ਇੱਕ ਗੇਰੀਵਾਲ ਪੰਜਾਬ ਦੇ ਵਿੱਚ ਇੱਕ ਰਾਜ ਸਭਾ ਦੇ ਮੈਂਬਰ ਨੂੰ ਲਾਲਚ ਦੇ ਕੇ ਜਿਹਨੂੰ ਅੰਗਰੇਜ਼ੀ ਚ ਕਹਿੰਦੇ ਕਿ ਬ੍ਰਾਈਪ ਕਰਕੇ ਸੰਜੀਵ ਅਰੋੜਾ ਰਾਜ ਸਭਾ ਦਾ ਮੈਂਬਰ ਪਹਿਲਾਂ ਪੰਜਾਬ ਚ ਚੁਣ ਕੇ ਗਿਆ ਬੜਾ ਅਮੀਰ ਆਦਮੀ ਕੋ ਦਿਖਾਣੇ ਦਾ ਉਹਦੇ ਤੇ ਉਹਨੂੰ ਲਾਲਚ ਦੇ ਕੇ ਦਬਾਅ ਪਾ ਕੇ ਉਹਨੂੰ ਕਿ ਉਹਨੂੰ ਕਿਹਾ ਜਾ ਰਿਹਾ ਆਮ ਆਦਮੀ ਪਾਰਟੀ ਵੱਲੋਂ ਕਿ ਤੂੰ ਜਿਹੜੀ ਲੁਧਿਆਣਾ ਵੈਸਟ ਦੀ ਜਿਮਨੀ ਚੋਣ ਹੋਣ ਜਾਣੀ ਆ ਜਿੱਥੇ ਆਮ ਆਦਮੀ ਪਾਰਟੀ ਦਾ ਐਮਐਲਏ ਮਰ ਗਿਆ ਸੀ ਪਿੱਛੇ ਕੁਝ ਸਮਾਂ ਪਹਿਲਾਂ ਗੁਰਪ੍ਰੀਤ ਸਿੰਘ ਹੋਗੀ ਉਸ ਜਿਹੜੀ ਸੀਟ ਖਾਲੀ ਹੋਈ ਆ ਉਹਦੇ ਜਿਮਨੀ ਚੋਣ 6 ਮਹੀਨੇ ਦੇ ਵਿੱਚ ਵਿੱਚ ਹੋਣੀ ਆ ਤੇ ਕੇਜਰੀਵਾਲ ਨੇ ਜਿਸ ਤਰ੍ਹਾਂ ਦਾ ਛਾਤਰ ਲੀਡਰ ਹੈ ਉਹ ਸ਼ਾਹ ਲੀਡਰ ਆ ਉਹਨੇ ਸੋਚਿਆ ਕਿ ਕਿਉਂ ਨਾ ਸੰਜੀਵ ਸ਼ਰਮਾ ਨੂੰ ਮੈਂ ਜਿਮਨੀ ਚੋਣ ਚ ਉਤਾਰ ਦਿਆਂ ਔਰ ਸਾਰੀ ਸਰਕਾਰੀ ਤਾਕਤ ਸ਼ਕਤੀ ਜਿਵੇਂ ਜਿਮਨੀ ਚੋਣਾ ਸਰਕਾਰਾਂ ਕਰਦੀਆਂ ਝੋਕ ਕੇ ਇਹਨੂੰ ਉੱਥੋਂ ਐਮਐਲਏ ਬਣਾ ਦਿਆਂ ਤੇ ਬਾਅਦ ਚ ਉਹਨੂੰ ਲਾਲਚ ਦਿੱਤਾ ਹੋਣਾ ਡਿਫੀਨਿਟਲੀ ਕਿ ਤੇਨੂੰ ਮਨਿਸਟਰ ਬਣਾ ਦੇਾਂਗੇ ਪੰਜਾਬ ਸਰਕਾਰ ਦੇ ਵਿੱਚ ਔਰ ਉਹਦੀ ਜਿਹੜੀ ਸੀਟ ਖਾਲੀ ਹੋਵੇਗੀ ਰਾਜ ਸਭਾ ਦੀ ਉਹ ਕੇਜਰੀਵਾਲ ਸਾਹਿਬ ਲੈਣਾ ਚਾਹੁੰਦੇ ਨੇ ਆਪ ਖੁਦ ਰਾਜ ਸਭਾ ਦਾ ਪੰਜਾਬ ਚੋਂ ਮੈਂਬਰ ਬਣਨਾ ਚਾਹੁੰਦੇ ਨੇ ਯਾਦ ਰਹੇ ਕਿ ਕੌਣ ਹੈ ਇਹ ਵਿਅਕਤੀ ਅਰਵਿੰਦ ਕੇਜਰੀਵਾਲ ਜਦੋਂ ਅੰਦੋਲਨ ਚੋਂ ਬਾਹਰ ਨਿਕਲ ਕੇ ਆਇਆ ਇਹਦੇ ਲਫ਼ਜ਼ ਨੇ ਕਿ ਹਮ ਯਹਾਂ ਸੱਤਾ ਪਰਿਵਰਤਨ ਕਰਨੇ ਨਹੀਂ ਆਏ ਹਮ ਵਿਵਸਥਾ ਪਰਿਵਰਤਨ ਕਰਨੇ ਆਏ ਹੈ ਮਤਲਬ ਕਿ ਅਸੀਂ ਸੱਤਾ ਦੇ ਲਾਲਚੀ ਨਹੀਂਗੇ ਅਸੀਂ ਤਾਂ ਇੱਕ ਸਿਚੁਏਸ਼ਨ ਜੋ ਦੇਸ਼ ਵਿੱਚ ਇਸ ਵਕਤ ਪੋਲਿਟੀਕਲ ਕਲਚਰ ਟੈਸ਼ ਨੈਸ਼ ਹੋਇਆ ਪਿਆ ਉਹਨੂੰ ਅਸੀਂ ਠੀਕ ਠਾਕ ਕਰਾਂਗੇ ਚਲੋ ਉਹਨੂੰ ਤਾਂ ਕੀ ਠੀਕ ਕਰਨਾ ਸੀ ਇਹਨਾਂ ਨੇ ਪਿਛਲੇ 10 ਸਾਲਾਂ 'ਚ ਲੁੱਟ ਖਸੁੱਟ ਕੀਤੀ ਹੈ ਇਹਨਾਂ ਨੇ ਸ਼ਰਾਬ ਦੇ ਘੁਤਾਲੇ 'ਚ ਫਸ ਚੁੱਕੇ ਨੇ ਜੇਲਾ ਜਾ ਚੁੱਕੇ ਨੇ ਸ਼ੀਸ਼ ਮਹਿਲ ਵਰਗੇ ਇਲਜ਼ਾਮ ਇਹਨਾਂ ਤੇ ਠੁਕ ਚੁੱਕੇ ਨੇ ਔਰ ਕੱਲ ਟੈਗ ਦੀ ਰਿਪੋਰਟ ਜਿਹੜੀ 10 ਸਾਲ ਕੇਚਰੀਵਾਲ ਨੇ ਉੱਥੇ ਪੇਸ਼ ਨਹੀਂ ਹੁਣ ਦਿੱਤੀ ਵਿਧਾਨ ਸਭਾ 'ਚ ਦਿੱਲੀ ਕੱਲ ਦਿੱਲੀ ਵਿਧਾਨ ਸਭਾ ਚ ਪੇਸ਼ ਹੋਈ ਰਿਪੋਰਟ ਉਹਦੇ ਚ ਕਿਹਾ ਕਿ 2000 ਕਰੋੜ ਰੁਪਏ ਤੋਂ ਵੱਧ ਇਸ ਫਰਜ਼ੀ ਸ਼ਰਾਬ ਘੁਟਾਲੇ ਦੀ ਨੀਤੀ ਨੇ ਦਿੱਲੀ ਦੇ ਖਜ਼ਾਨੇ ਦਾ ਤਬਾਹ ਕੀਤਾ ਵਾ ਹਲੇ ਪਤਾ ਨਹੀਂ ਕਿੰਨੀਆਂ ਕੈਕ ਰਿਪੋਰਟ ਸੋਰ ਹੋਣੀਆਂ ਔਰ ਇਹ ਉਹ ਵਿਅਕਤੀ ਹੁਣ ਇੱਕ ਦਿਨ ਵੀ ਸੱਤਾ ਤੋਂ ਬਾਅਦ ਬਾਹਰ ਨਹੀਂ ਹੋ ਸਕਦਾ ਕਿਉਂਕਿ ਦਿੱਲੀ ਦੇ ਲੋਕਾਂ ਨੇ ਰਿਜੈਕਟ ਕਰਤਾ ਇਹੀ ਕਹਿੰਦਾ ਸੀਗਾ ਨਾ ਕਿ ਮੈਂ ਤਾਂ ਆਪ ਮੁੱਖ ਮੰਤਰੀ ਤਬ ਬਣੂਗਾ ਜਬ ਦਿੱਲੀ ਕੇ ਲੋਕ ਮੇਰੇ ਕੋ ਇਸ ਕੁਰਸੀ ਤੇ ਬਿਠਾਏਗੇ ਉਹ ਕੁਰਸੀ ਰਹੇਗੀ ਖਾਲੀ ਮੁੱਖ ਮੰਤਰੀ ਦਾ ਉਹਨਾਂ ਨੇ ਕੀ ਬਣਾਉਣਾ ਸੀਗਾ ਉਹਨਾਂ ਨੇ ਕੇਚਰੀ ਹਾਲ ਹੀ ਖਰਾ ਦਿੱਤਾ ਮਤਲਬ ਜੜ ਪੁੱਟ ਦਿੱਤੀ ਇਸ ਬੰਦੇ ਦੀ ਪਰ ਹੁਣ ਇਹਦਾ ਇਹਦਾ ਲਾਲਚ ਦੇਖ ਲਓ ਕਿ ਇਹ ਸਾਡਾ ਪੰਜਾਬ ਜਿਹੜਾ ਬਹਾਦਰ ਲੋਕਾਂ ਦਾ ਪੰਜਾਬ ਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਾਪਾ ਬੰਦਾ ਸਿੰਘ ਬਹਾਦਰ ਗੁਰੂ ਤੇਗ ਬਹਾਦਰ ਮਾਈ ਭਾਗੋ ਭਾਈ ਜੈਤਾ ਜੀ ਦਾ ਇਤਿਹਾਸ ਪਾਪਾ ਦੀਪ ਸਿੰਘ ਜੀ ਦਾ ਇਤਿਹਾਸ ਔਰ ਸਾਡੇ ਹੋਰ ਬਹੁਤ ਮਹਾਪੁਰਸ਼ ਸਾਧੂ ਸੰਤ ਕਬੀਰ ਸਾਹਿਬ ਵਰਗੇ ਔਰ ਭਾਦਰ ਚੋਦੇ ਸੁੱਖਾ ਸਿੰਘ ਮਹਤਾਬ ਸਿੰਘ ਵਰਗੇ ਜਿਨ੍ਹਾਂ ਨੇ ਮੱਸੀ ਰੰਗੜ ਦਾ ਸਿਰ ਕਲਮ ਕਰਤਾ ਸੀਗਾ ਔਰ ਬੁਰ ਪੁੱਤਾ ਸਿੰਘ ਗਰਜਾ ਸਿੰਘ ਜਿਨ੍ਹਾਂ ਨੇ ਮੁਗਲ ਸਲਤਨਤ ਦੇ ਸਾਹਮਣੇ ਦੋ ਵਿਅਕਤੀਆਂ ਨੇ ਫੈਸਲਾ ਕੀਤਾ ਕਿ ਅਸੀਂ ਬਗਾਵਤ ਦਾ ਝੰਡਾ ਖੜਾ ਕਰਾਂਗੇ ਉਹਨਾਂ ਨੇ ਟੈਕਸ ਇਕੱਠਾ ਕਰਨਾ ਸ਼ੁਰੂ ਕਰਤਾ ਪੰਜਾਬ ਦੇ ਮੁਗਲ ਸਲਤਨਤ ਦੇ ਨੱਕ ਦੇ ਥੱਲੇ ਛੋਟੇ-ਛੋਟੇ ਸੈਬਜ਼ਾਦੇ ਜਿਨ੍ਹਾਂ ਨੇ ਜਿਨ੍ਹਾਂ ਨੂੰ ਨੀਹਾਂ ਵਿੱਚ ਚੜ੍ਹਾ ਗਿਆ ਛੋਟੇ-ਛੋਟੇ 7 ਸਾਲ 9 ਸਾਲ ਦੇ ਈ ਨਹੀਂ ਮੰਨਨੀ ਔਰ ਉਸ ਤੋਂ ਬਾਅਦ ਲੰਬਾ ਚੌੜਾ ਇਤਿਹਾਸ ਸੀ ਭਗਤ ਸਿੰਘ ਜਿਨ੍ਹਾਂ ਜਿਨ੍ਹਾਂ ਦੀਆਂ ਫੋਟੋਆਂ ਇਹਨਾਂ ਨੇ ਬਾਬਾ ਸਾਹਿਬ ਅੰਬੇਦਕਰ ਦੀਆਂ ਪਿੱਛੇ ਟੰਗੀਆਂ ਹੋਈਆਂ ਸੀਗੀਆਂ ਇਹ ਪੰਜਾਬ ਬਹਾਦਰ ਲੋਕਾਂ ਦੀ ਧਰਤੀ ਆ ਤੇ ਸਾਡੇ ਤੇ ਰਾਜ ਕੌਣ ਕਰ ਰਿਹਾ ਅੱਜ ਮਾਫ ਕਰਨਾ ਚੰਗਾ ਨਹੀਂ ਲੱਗਦਾ ਕੱਲ ਭਗਵੰਦ ਸਿੰਘ ਮਾਨ ਐਨਕਾ ਲਾ ਕੇ ਆਇਆ ਸੀ ਨਾ ਖਬਰ ਇਹ ਆ ਕਿ ਬਠਿੰਡਾ ਦਾ ਜਿਹੜਾ ਲੇਕ ਵਿਊ ਗੈਸਟ ਹਾਊਸ ਆ ਉਹਦਾ ਸਰਕਾਰੀ ਥਰਮਲ ਪਾਵਰ ਪਲਾਂਟ ਆ ਸਰਕਾਰੀ ਗੈਸਟ ਹਾਊਸ ਆ ਉੱਥੇ ਇਹ दारू ਪੀ ਕੇ ਡਿੱਗਿਆ ਵਾ ਇਹਦੀ ਅੱਖ ਤੇ ਸੱਟ ਲੱਗੀ ਹੈ ਉੱਥੋਂ ਫਿਰ ਇਹਨੂੰ ਚੱਕ ਕੇ ਹੈਲੀਕਾਪਟਰ ਤੇ ਵਾਪਸ ਚੰਡੀਗੜ੍ਹ ਲੈ ਕੇ ਆਏ ਨੇ ਔਰ ਚੰਦ ਦਿਨ ਪਹਿਲਾਂ ਵਿਕਰਮ ਜੀਠੀਆ ਨੇ ਖੁਲਾਸਾ ਕੀਤਾ ਕਿ ਉਹ ਹੁਸ਼ਿਆਰਪੁਰ ਵਿੱਚ ਜਾ ਕੇ ਵੀ ਜ਼ਿਆਦਾ दारू ਪੀ ਕੇ ਕਿਸੇ ਆਈਪੀਐਸ ਆਫਸਰ ਮਹਿਲਾ ਦੇ ਨਾਲ ਇਹਨੇ ਮਿਸਬੀਹੇਵ ਕੀਤਾ ਇਸ ਗੱਲ ਦਾ ਖੁਲਾਸਾ ਉਸਨੇ ਕੀਤਾ ਅਕਾਲੀ ਦਲ ਦੇ ਕਾਗੂਨ ਨੇ ਉਹ ਸਾਡਾ ਪੰਜਾਬ ਨੂੰ ਹੁਣ ਰਾਜ ਕਰ ਰਹੇ ਨੇ ਇਹ ਲੋਕ ਤੁਸੀਂ ਡੇਢ ਦਿਨ ਦਾ ਸੈਸ਼ਨ ਦੇਖ ਲਿਆ ਬਿਲਕੁਲ ਮੁੱਦਾ ਹਿੰਸਾ ਸੈਸ਼ਨ ਕੋਈ ਪੰਜਾਬ ਦਾ ਮੁੱਦਾ ਨਸ਼ੇ ਦਾ ਬੇਅਦਬੀਆਂ ਦਾ ਭ੍ਰਿਸ਼ਟਾਚਾਰ ਦਾ ਮਾਈਨਿੰਗ ਦਾ ਕੋਈ ਗੱਲ ਉੱਥੇ ਹੋਣ ਨਹੀਂ ਦਿੰਦੇ ਟਿਚਰਾਂ ਕਰਦੇ ਨੇ ਦੂਜਿਆਂ ਨੂੰ ਤੁਹਾਡੇ ਨਾਲ 3 ਐਮਐਲਏ ਨਹੀਂ ਤੇਰੇ ਨਾਲ 7 ਐਮਐਲਏ ਨਹੀਂ ਜਦ ਸਾਡਾ ਲੀਡਰ ਆਫ অপੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਦਾ ਸਾਰੀ ਕਾਂਗਰਸ ਪਾਰਟੀ ਦੇ ਐਮਐਲਏ ਉਹਦੇ ਨਾਲ ਹੀ ਖੜਦੇ ਆ ਸੀ ਇਸ ਕਰਕੇ ਪੰਜਾਬ ਤੇ ਹੁਣ ਰਾਜ ਕਰ ਰਹੇ ਨੇ ਇਹ ਲੋਕ ਜਿਨ੍ਹਾਂ ਦਾ ਕੋਈ ਵजूद ਨਹੀਂਗਾ ਜਿਨ੍ਹਾਂ ਨੇ ਕੁਝ ਪਿਛਲੇ 3 ਸਾਲਾਂ ਚ ਕੀਤਾ ਨਹੀਂ 1 ਲੱਖ ਕਰੋੜ ਰੁਪਏ ਪਿਛਲੇ 3 ਸਾਲਾਂ ਵਿੱਚ ਕਰਜ਼ਾ ਚੜਾਇਆ ਛੱਡਦੇ ਜਿਹੜੇ ਮਗਰਲਿਆਂ ਨੂੰ ਗਾਲਾਂ ਕੱਢਦੇ ਸੀ ਉਹਨਾਂ ਨੇ 40 ਸਾਲਾਂ ਚ ਮਾੜੀ ਗੱਲ ਹੋ ਗਈ ਅਗਰ ਕਰਜ਼ਾ ਚੜਿਆ ਪਰ ਫਿਰ ਵੀ 40 ਸਾਲ ਲੱਗੇ ਉਹਨਾਂ ਨੂੰ 3 ਲੱਖ ਕਰੋੜ ਦਾ ਕਰਜ਼ਾ ਚੜਾਉਣ ਵਾਸਤੇ ਤੇ ਸਾਡੇ ਪੰਜਾਬ ਦੇ ਵਿੱਚ ਇਹ ਸਾਡੇ ਪੰਜਾਬ ਦੇ ਹੁਣ ਭਗਵਾਨਤਮਾਨ ਦਾ ਪ੍ਰੌਕਸੀ ਚੀਫ ਮਿਨਿਸਟਰ ਰਹਿ ਗਿਆ ਲੱਗਦਾ ਇਹਦੇ ਮਰਜ਼ੀ ਤੋਂ ਬਿਨਾਂ ਬਦਲੀਆਂ ਕੀਤੀਆਂ ਜਾ ਰਹੀਆਂ ਮੈਨੂੰ ਤਾਂ ਇਹ ਵੀ ਪਤਾ ਲੱਗਾ ਕਿ ਕੇਚਰੀਵਾਲ ਨੇ ਪਿਛਲੇ ਦਿਨਾਂ ਦੇ ਵਿੱਚ ਦਿੱਲੀ ਸਾਰੇ ਐਸਐਸਪੀ ਜਿਹੜੇ ਲਾਇਏ ਨੇ ਉੱਥੇ ਸੱਦੇ ਗਏ ਨੇ 11 ਵਜੇ ਤੋਂ ਲੈ ਕੇ 2 ਵਜੇ ਤੱਕ ਦਾ स्लॉट ਸੀਗਾ ਤਿੰਨ ਤਿੰਨ ਚਾਰ ਚਾਰ ਜ਼ਿਲ੍ਹਿਆਂ ਦੇ ਐਸਐਸਪੀ ਉਹਨੂੰ ਕੇਜਰੀਵਾਲ ਆਪ ਉੱਥੇ ਉਹਨਾਂ ਦੀ ਕਲਾਸ ਲੈ ਰਿਆ ਵਾ ਉਹਨਾਂ ਨੂੰ ਹਦਾਇਤਾਂ ਦੇ ਰਿਹਾ ਵਾ ਜਿਹੜਾ ਆਦਮੀ ਨਕਾਰਿਆ ਜਾ ਚੁੱਕਾ ਜਿਹੜਾ ਐਮਐਲਏ ਵੀ ਨਹੀਂਗਾ ਜਿਹੜਾ ਲਤਾੜਿਆ ਜਾ ਚੁੱਕਾ ਦਿੱਲੀ ਦੇ ਵਿੱਚ ਲੋਕਾਂ ਵੱਲੋਂ ਚੈੱਕ ਕੀਤਾ ਜਾ ਚੁੱਕਾ ਉਹ ਰਿਜੈਕਟਡ ਲੀਡਰ ਸਾਡੇ ਤੇ ਰਾਜ ਕਰਨਗੇ ਔਰ ਬਰੀਦ ਸੂਟੀਆਂ ਜਿਹੜਾ ਖੁਦ ਰਿਜੈਕਟ ਹੋ ਗਿਆ ਉਹ ਤੋਂ ਹਾਰ ਗਿਆ ਦਿੱਲੀ ਦੀ ਇਲੈਕਸ਼ਨ ਉਹ ਸਾਡੇ ਸਕੂਲਾਂ ਦੀ ਇਨਸਪੈਕਸ਼ਨ ਕਰਦਾ ਫਿਰਦਾ ਇੱਥੋਂ ਦੇ ਅਖਲਾਕੀ ਟੀਚਰਾਂ ਦੇ ਜਥੇਬੰਦੀਆਂ ਨੇ ਕਿਹਾ ਡੈਮੋਕ੍ਰੈਟਿਕ ਸ਼ਾਇਦ ਉਹਨਾਂ ਦਾ ਫਰੰਟ ਆ ਉਹ ਕਹਿੰਦੇ ਜੀ ਇਹ ਕੌਣ ਹੁੰਦਾ ਸਾਡੇ ਸਕੂਲਾਂ ਨੂੰ ਚੈੱਕ ਕਰਨ ਵਾਲਾ ਤੇ ਹੁਣ ਕੇਜਰੀਵਾਲ ਸਾਹ ਨਹੀਂ ਲੈ ਸਕਦਾ ਨਾ ਸੱਤਾ ਤੋਂ ਬਗੈਰ ਤਾਂ ਹੁਣ ਉਹਨੇ ਸ਼ਰਾਰਤ ਖੇਡੀ ਕਿ ਸੰਜੀਵ ਰੋੜੇ ਨੂੰ ਇੱਧਰ ਭੇਜੋ ਤੇ ਜੇ ਜਿੱਤ ਗਿਆ ਤੇ ਜੋ ਇਹਨਾਂ ਨੇ ਹੁਣ ਪੈਸਾ ਖਰਚਣਾ दारू ਪਲਾਉਣੀ ਉੱਥੇ ਲੁਧਿਆਣੇ ਵਿੱਚ ਤੇ ਜਿਤਾ ਕੇ ਉਹਨੂੰ ਮਿਨਿਸਟਰ ਬਣਾ ਦਾਂਗੇ ਤੇ ਉਹਦੀ ਸੀਟ ਰਾਜ ਸਭਾ ਦੀ ਲੈ ਕੇ ਮੈਂ ਆਪ ਐਮਪੀ ਬਣੂੰਗਾ ਔਰ ਯਾਦ ਰਹੇ ਕਿ ਜਦੋਂ ਦਿੱਲੀ ਦੇ ਲੋਕਾਂ ਨੇ ਰਿਜੈਕਟ ਸੋਰੀ ਦਿੱਲੀ ਦੇ ਇਲੈਕਸ਼ਨ ਤੋਂ ਪਹਿਲਾਂ ਜਦੋਂ ਅਸੀਫਾ ਦਿੱਤਾ ਇਹਨਾਂ بطور ਚੀਫ ਮਿਨਿਸਟਰ ਇਸ ਬੰਦੇ ਨੇ ਇੱਕ ਦਿਨ ਵੀ ਕਿਸੇ ਆ ਸਧਾਰਨ ਕੰਮ ਚ ਨਹੀਂ ਰਿਹਾ ਜਦੋਂ ਕੱਢਿਆ ਗਿਆ ਨਾ ਸ਼ਿਸ਼ਮੇਲ ਤੋਂ ਫਿਰ ਇਹਨੇ ਕਿੱਥੇ ਜਾ ਕੇ ਰਹਾ ਇਹਨੇ ਸਾਡਾ ਜਿਹੜਾ ਪੰਜਾਬ ਦਾ ਲਵਲੀ ਯੂਨੀਵਰਸਿਟੀ ਦਾ ਮਾਲਕ ਹੈ ਅਸ਼ੋਕ ਮਿੱਤਲ ਰਾਜ ਸਭਾ ਦਾ ਮੈਂਬਰ ਉਹਦਾ ਘਰ ਲੈ ਲਿਆ ਔਰ ਪਤਾ ਲੱਗਿਆ ਕਿ ਮਨੀਸ਼ ਸੋਸੋਡੀਆਂ ਨੇ ਹਰਪਜਨ ਸਿੰਘ ਕ੍ਰਿਕਟਰ ਦਾ ਘਰ ਲੈ ਲਿਆ ਮਤਲਬ ਇਹ ਹੁਣ ਆਲੀਸ਼ਾਨ ਘਰਾਂ ਤੋਂ ਡਿਜਟ 2 2 3 3 ਕਿੱਲਿਆਂ ਦੇ ਘਰ ਤੋਂ ਵਗਿਆ ਰਹਿ ਨਹੀਂ ਸਕਦੇ ਅਕੇ ਜੀ ਅਸੀਂ ਤਾਂ ਸਾਧਾਰਨ ਜੇ ਬੰਦੇ ਆ ਸਾਡੇ ਤਾਂ ਇੱਛਾ ਹੀ ਕੋਈ ਨਹੀਂ ਅਸੀਂ ਤਾਂ ਗੱਡੀਆਂ ਮੋਟਰਾਂ ਨਹੀਂ ਲਵਾਵਾਂਗੇ ਹਜ਼ਾਰ ਹਜ਼ਾਰ ਗਨ ਮੈਂ ਨਿਆਰ ਚੀਫ ਮਿਨਿਸਟਰ ਸਾਡਾ ਪੰਜਾਬ ਦਾ 100 100 ਗੱਡੀ ਔਰ ਕੇਚਰੀ ਵਾਲ ਨੂੰ ਇੱਕ ਜੈਡ ਸਿਕਿਉਰਿਟੀ ਹੋਰ ਦਿੱਤੀ ਹੋਈ ਸੱਥ ਦੇ ਲਈ ਦੱਸੋ ਯਾਰ ਤੇ ਫਿਰ ਕਹੀ ਜਾਂਦੇ ਨੇ ਅਸੀਂ ਤਾਂ ਬਹੁਤ ਸਾਦੇ ਜਿਹੇ ਘਰਾਂ ਦੇ ਮੁੰਡੇ ਕੱਲ ਵਿਧਾਨ ਸਭਾ ਦੇ ਭਗਵੰਤਪਾਨ ਬੋਲ ਰਿਹਾ ਮੇਰੀ ਤਾਂ ਸੁਪਰੀਮ ਕੋਰਟ ਆਫ ਇੰਡੀਆ ਵਿੱਚ ਕੇਸ ਸੀ ਜਿਹੜਾ ਝੂਠਾ ਕੇਸ ਭਗਵੰਤਪਾਨ ਨੇ ਮੇਰੇ ਤੇ ਕੀਤਾ ਹੋਇਆ ਮੈਂ ਤਾਂ ਲੜ ਰਿਹਾ ਵਾਂ ਔਰ ਲੜੂਗਾ ਅਖੀਰ ਤੱਕ ਮਰਦੇ ਦਮ ਤੱਕ ਤਾਕੇ ਕਿਸੇ ਹੋਰ ਨਾਲ ਬੇਇਨਸਾਫੀ ਨਾ ਹੋਵੇ ਮੈਂ ਉਸ ਕੇਸ ਨੂੰ ਅ ਕੀ ਕਹਿੰਦੇ ਹੁੰਦੇ ਕਿ ਅਲਟੀਮੇਟ ਕਨਕਲੂਜਨ ਤੱਕ ਲੈ ਕੇ ਜਾਊਂਗਾ ਪਰ ਕੀ ਕਹਿ ਰਿਹਾ ਸੀ ਕਿ ਕੱਲ ਉੱਥੇ ਅਸੀਂ ਤਾਂ ਆਮ ਜਿਹੇ ਘਰਾਂ ਦੇ ਲੋਕੀਆ ਇਹਨਾਂ ਤੋਂ ਜਰ ਨਹੀਂ ਹੁੰਦਾ ਹੁਣ ਆਮ ਨਹੀਂ ਇਹ ਸਾਰੇ ਐਮਐਲਏਜ਼ ਕਸ਼ ਰਾਣਿਆਂ ਤੋਂ ਮੀਨਾ ਲੈ ਰਹੇ ਨੇ ਸਾਰੇ ਐਮਐਲਏਜ਼ ਹਲਕਿਆਂ ਵਿੱਚ ਗੈਰਕਾਨੂੰਨੀ ਮਾਈਨਿੰਗ ਹੋ ਰਹੀ ਆ ਸਾਰੇ ਐਮਐਲਏਜ਼ ਥਾਣਿਆਂ ਚੋਂ ਤਹਿਸੀਲਾਂ ਚੋਂ ਪੈਸੇ ਲੈ ਰਹੇ ਨੇ ਔਰ ਜਿਹੜੀ ਗੱਲ ਠੀਕ ਉਠਾਈ ਮਤਾਪ ਸਿੰਘ ਬਾਜਵਾ ਨੇ ਜਿਹੜੀ ਬਿਲਡਰਜ਼ ਐਸੋਸੀਏਸ਼ਨ ਆ ਜਿਹੜੇ ਮਿਸਟਰ ਧਾਲੀਵਾਲ ਐਡਵੋਕੇਟ ਨੇ ਉਹਨਾਂ ਨੇ ਗੱਲ ਨਹੀਂ ਉਠਾਈ ਕਿ 1080 ਕਰੋੜ ਰੁਪਏ ਦਾ ਮਹੀਨੇ ਦੀ ਰਿਸ਼ਵਤ ਖੋਰੀ ਚੱਲ ਰਹੀ ਹੈ ਤਹਿਸੀਲਾਂ ਦੇ ਵਿੱਚ ਜਾਓ ਚੈੱਕ ਕਰ ਲਓ ਕਿਸੇ ਤਹਿਸੀਲ ਦੇ ਵਿੱਚ ਸਾਡੀ ਇੱਕ ਛੋਟੀ ਜੀ ਤਹਿਸੀਲ ਆ ਪਲੱਤ 40000 ਰੁਪਏ ਤੋਂ ਬਗੈਰ ਕੋਈ ਰਜਿਸਟਰੀ ਨਹੀਂ ਹੋ ਸਕਦੀ ਤਾਂ ਲਾਲੂ ਅੰਦਾਜ਼ਾ ਕਿੰਨੀਆਂ ਸੈਂਕੜੇ ਤਹਿਸੀਲਾਂ ਨੇ ਤੇ ਕਿੰਨੀਆਂ ਸਬ ਤਹਿਸੀਲਾਂ ਨੇ ਕਿ ਕਿੱਦਾਂ ਰਜਿਸਟਰੀਆਂ ਹੋ ਰਹੀਆਂ ਤਾਂ ਪੈਸੇ ਕਿੱਥੇ ਜਾ ਰਿਹਾ ਵਾ ਸਾਰਾ ਪੈਸਾ ਇੱਥੇ ਜਾ ਰਿਹਾ ਉਹ ਮਾਈਨਿੰਗ ਦਾ ਕਹਿੰਦਾ ਹੁੰਦਾ ਸੀ ਕਿਸ਼ਤੀਵਾਲ ਹਮਾਰੇ ਕੋ ਮੌਕਾ ਮਿਲੇਗਾ हम अपनी गारंटी पूरी करने के लिए पैसा कहां से जुटाएंगे हम 20000 करोड़ रुपया गैर कानूनी माइनिंग से बंद करेंगे 3 साल हो गए मेरे वीरों 250 करोड़ रुपया तो ज्यादा आमदनी हो सकी माइनिंग के मुद्दे तो पंजाब सरकार नु एदा मतलब 19750 करोड़ रुपया किथे जा रिया हुन केजरीवाल साहब दस सकदे ने इना दे कुले जा रिया सारा पैसा जेडी साडा 150 रुपया कट लगया छोन्ने दी फसल दा ओ किथे गया सारा पैसा 5000 करोड़ रुपया बनदा वा इथे जा रिया सारा पैसा ਔਰ ਇਹ ਗੱਲ ਸਾਬਤ ਹੋ ਗਈ ਆ ਕੈਕ ਰਿਪੋਰਟ ਨੇ ਸਾਬਤ ਕਰਤਾ ਕਿ 2000 ਕਰੋੜ ਰੁਪਏ ਦਾ ਘੁਟਾਲਾ ਸ਼ਰਾਬ ਦੀ ਨੀਤੀ ਤੇ ਇਹ ਪੰਜਾਬ ਦੀ ਸ਼ਰਾਬ ਦੀ ਨੀਤੀ ਜਦੋਂ ਇਨਵੈਸਟੀਗੇਟ ਹੋਵੇਗੀ ਯਾਦ ਰੱਖਣਾ ਕਿ ਉਹਦੇ ਵਿੱਚ ਵੀ ਸੈਂਕੜੇ ਕਰੋੜਾਂ ਰੁਪਏ ਦਾ ਘੁਟਾਲਾ ਨਜ਼ਰ ਆਏਗਾ ਬਿਕੋ ਸੇਮ ਪਾਲਿਸੀ ਸੇਮ ਪਲੇਅਰਸ ਸੇਮ ਕਮਿਸ਼ਨ ਸੇਮ ਕੰਡੀਸ਼ਨਸ ਸਾਰਾ ਕੁਝ ਸਾਰਾ ਕੁਝ ਸੇਮ ਹੈ ਸੋ ਮੇਰੇ ਵੀਰੋ ਪੰਜਾਬ ਦੇ ਗੈਰਤਮੰਦ ਲੋਕਾਂ ਨੂੰ ਔਰ ਮੈਂ ਝਾੜੂ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਯਾਰੋ ਤੁਸੀਂ ਤੁਹਾਨੂੰ ਸਿਰਫ ਦਰੀਆਂ ਚੱਕਣਾ ਇਸ ਰੱਖਿਆ ਉਹਨੂੰ ਸਿਰਫ ਕੁੱਟਖਾਣਾ ਸਿਰੱਖਿਆ ਵਾ ਤੁਸੀਂ ਕਿਉਂ ਨਹੀਂ ਉੱਠ ਕੇ ਵਿਰੋਧ ਕਰਦੇ ਥੱਲਿਓਂ ਇੱਕ ਵਿਰੋਧ ਪੈਦਾ ਕਰੋ ਸੋਸ਼ਲ ਮੀਡੀਆ ਦੇ ਉੱਤੇ ਕਿ ਨੋ ਟੂ ਕੇਚਰੀਵਾਲ ਨੋ ਟੂ ਕੇਚਰੀਵਾਲ ਕਿ ਤੂੰ ਇੱਥੇ ਸਾਡੇ ਪੰਜਾਬ ਵਿੱਚ ਚੋਰ ਦਰਵਾਜ਼ੇ ਰਾਹੀਂ ਤੈਨੂੰ ਰਾਜ ਸਭਾ ਦਾ ਮੈਂਬਰ ਨਹੀਂ ਬਣਨ ਦਿੱਤਾ ਜਾਵੇਗਾ ਉਸ ਤੋਂ ਪਹਿਲਾਂ ਅਸੀਂ ਪੂਰੀ ਯਤਨ ਕਰਾਂਗੇ ਬਾਹ ਲਾਵਾਂ ਮੈਂ ਆਪਣੀ ਪਾਰਟੀ ਨੂੰ ਕਹਿਣਾ ਕਿ ਸਭ ਕੁਝ ਛੱਡ ਕੇ ਤੁਧਿਹਾਨੇ ਵਿੱਚ ਸਾਰੇ ਡੇਰਾ ਲਾ ਕੇ ਇੱਕ ਇੱਕ ਘਰ ਦਾ ਦਰਵਾਜ਼ਾ ਖੜਕਾ ਕੇ ਸਿਰਫ ਉਹਨਾਂ ਨੂੰ ਉਹਨਾਂ ਦਾ ਉਹਨਾਂ ਦੀ ਗੈਰਤ ਇਹ ਜਗਾਓ ਕਿ ਪੰਜਾਬ ਕੋਈ ਕੀ ਕਹਿੰਦੇ ਹੁੰਦੇ ਇੱਕ ਫਰਜ਼ੀ ਇਨਕਲਾਬੀਆਂ ਦੀ ਧਰਤੀ ਨਹੀਂ ਗੀ ਝੂਠਿਆਂ ਦੀ ਧਰਤੀ ਨਹੀਂ ਗੀ ਇੱਥੇ ਡਾਕਾ ਨਹੀਂ ਮੱਚ ਸਕਦਾ ਚੋਰ ਦਰਵਾਜ਼ੇ ਨਹੀਂ ਤੁਸੀਂ ਫੜ ਨਹੀਂ ਸਕਦੇ ਇਹ ਇਹ ਸਾਡਾ ਫਰਜ਼ ਬਣਦਾ ਵਾ ਵੀ ਸ਼ੁਡ ਡੀਫੀਟ ਆਮ ਆਦਮੀ ਪਾਰਟੀ ਇਨ ਦ ਲੁਧਾਨਾ ਵੈਸਟ ਬਾਇ ਇਲੈਕਸ਼ਨ ਐਜ਼ ਐਂਡ ਵੈਨ ਹੈਲਡ ਜਦ ਵੀ ਹੋਵੇਗੀ ਤਗੜੇ ਹੋ ਕੇ ਲੜਨੀ ਪਵੇਗੀ ਇਹ ਨਹੀਂ ਕਿ ਅਸੀਂ ਕੋਈ ਪਿੱਛੇ ਹਟ ਜਾਈਏ ਕਿੱਦਾਂ ਕਰੀਏ ਤਾਂ ਕਿ ਇਹ ਵਿਅਕਤੀ ਸਾਡੇ ਰਾਜ ਸਭਾ ਦਾ ਮੈਂਬਰ ਨਾ ਬਣ ਸੀ ਔਰ ਸਭ ਤੋਂ ਸ਼ਰਮਨਾਕ ਗੱਲ ਪੰਜਾਬੀ ਕੋ ਇਹ ਹੋਵੇਗੀ ਜਿਹੜੇ ਬੰਦੇ ਨੂੰ ਪੰਜਾਬੀ ਬੋਲਣੀ ਨਹੀਂ ਆਉਂਦੀ ਨਹੀਂ ਨਾ ਬੋਲ ਸਕਦਾ ਆਪਾਂ ਸਾਰੇ ਜਾਣਦੇ ਆ ਚਲੋ ਬੋਲੇ ਸੋਨਿਆਲ ਬਣਾਉਣੇ ਦਾ ਸਾਰਿਆਂ ਨੂੰ ਸੌਖੀ ਆ ਕੇਚਰੀਵਾਲ ਪੰਜਾਬੀ ਜ਼ੁਬਾਨ ਨਹੀਂ ਜਾਣਦਾ ਪਰ ਪੰਜਾਬ ਦਾ ਐਮਪੀ ਬਣ ਕੇ ਰਾਜ ਸਭਾ ਦੇ ਵਿੱਚ ਉੱਥੇ ਬੈਠੇਗਾ ਔਰ ਪੰਜਾਬ ਭਗਵੰਤ ਨੂੰ ਪੁੱਛਣਾ ਚਾਹੁੰਦਾ ਤਾਂ ਕਿੱਦਾਂ ਜਸਟੀਫਾਈ ਕਰੇਗਾ ਉਹਦਾ ਸਾਰਿਆਂ ਨੂੰ ਟਿਚਣਾ ਕਰਦਾ ਵਿਧਾਨ ਸਭਾ ਉਹਦੇ ਚੰਡੀਗੜ੍ਹ ਦੇ ਤੁਹਾਨੂੰ ਸਪੈਲਿੰਗ ਆਉਂਦੇ ਨੇ ਲਿਖਣੇ ਆਉਂਦੇ ਪੰਜਾਬੀ ਦੇ ਵਿੱਚ ਹਾਲਾਂਕਿ ਆਪ ਹੀ ਨਹੀਂ ਲਿਖ ਸਕਿਆ ਇਹ ਤਾਂ ਕਨਵੈਂਟੇਰੀਅਨ ਆ ਜੀ ਇਹ ਤਾਂ ਅੰਗਰੇਜ਼ੀ ਸਕੂਲਾਂ ਚ ਪੜ੍ਹੇ ਨੇ ਤੇ ਹੁਣ ਜਿਹੜੇ ਲਾਲਾ ਜੀ ਨੂੰ ਲੈ ਕੇ ਆਵੇਂਗਾ ਰਾਜ ਸਭਾ ਦਾ ਮੈਂਬਰ ਬਣਾਵੇਂਗਾ ਉਹ ਕਿਹੜੇ ਸਕੂਲ ਚ ਪੜਿਆ ਵਾ ਕੀ ਉਹ ਪੰਜਾਬੀ ਜ਼ੁਬਾਨ ਜਾਣਦਾ ਹੈ ਇਹ ਸਾਰੇ ਇਸ਼ੂਸ ਆਪਾਂ ਸਭ ਨੂੰ ਅੱਛੀ ਤਰ੍ਹਾਂ ਨਾਲ ਕਰਨੇ ਚਾਹੀਦੇ ਮੇਰੇ ਹਿਸਾਬ ਦੇ ਨਾਲ ਪੰਜਾਬ ਬਹੁਤ ਅ ਇਸ ਵਕਤ ਮਾੜੇ ਹਾਲਾਤਾਂ ਚੋਂ ਗੁਜ਼ਰ ਰਿਹਾ ਵਾ ਮੇਰੀ ਤੁਹਾਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਦੀ ਪੰਜਾਬੀਆਂ ਨੂੰ ਇਹਨਾਂ ਨੂੰ ਜਿੰਨਾ ਹੋ ਸਕੇ ਨੱਥ ਪਾਓ ਔਰ ਤੁਰੰਤ ਚਲਦੇ ਕਰੋ ਜੇ ਆਪਣੀ ਸਟੇਟ ਨੂੰ ਬਚਾਉਣਾ ਪਾਕਿਸਤਾਨ ਨਾਲ ਸਾਡਾ ਬਾਰਡਰ ਖੋਦਣਾ ਚਾਹੀਦਾ ਗੈਰ ਪੰਜਾਬੀਆਂ ਦਾ ਕਾਨੂੰਨ ਜਿਹੜਾ ਪਿਛਲੇ 3 ਸਾਲ ਤੋਂ ਲਟਕਾ ਕੇ ਰੱਖਿਆ ਸੰਧਵਾ ਸਪੀਕਰ ਨੇ ਔਰ ਮੈਨੂੰ ਝੂਠੇ ਫਰਜ਼ੀ ਜਵਾਬ ਭੇਜੇ ਜਾ ਰਹੇ ਨੇ ਉਸ ਕਾਨੂੰਨ ਬਣਾਉਣ ਵਿੱਚ ਕਿ ਅਸੀਂ ਮਾਲ ਵਿਭਾਗ ਤੇ ਮੁਰ ਬਸੇਵੇ ਵਿਭਾਗ ਨੂੰ ਤੁਹਾਡਾ ਇੱਕ ਜਿਹੜਾ ਪ੍ਰਾਈਵੇਟ ਮੈਂਬਰ ਬੈਲ ਪੇਸ਼ ਕੀਤਾ ਜਨਵਰੀ 2023 ਦਾ ਉਥੇ ਭੇਜ ਦਿੱਤਾ ਉਹ ਠੰਡੇ ਬਸਤੇ ਤੇ ਪਾਇਆ ਹੋਇਆ ਹੈ ਸਾਡੇ ਪੰਜਾਬ ਦੇ ਵਿੱਚ ਗੈਰ ਪੰਜਾਬੀ ਤੜਾ ਤੜਾ ਆ ਰਹੇ ਨੇ ਮੈਂ ਕਿਸੇ ਦੇ ਖਿਲਾਫ ਨਹੀਂ ਅਸੀਂ ਜੀਤ ਸੱਚੇ ਹਾਂ ਪਰ ਕੋਈ ਕਾਨੂੰਨ ਹੋਣਾ ਚਾਹੀਦਾ ਜਿਵੇਂ ਹਿਮਾਚਲ ਪ੍ਰਦੇਸ਼ ਦਾ ਜਿਵੇਂ ਉੱਤਰਾਖੰਡ ਨੇ ਹੋਣਾ ਚੰਦ ਦਿਨ ਪਹਿਲਾਂ ਅਸੈਂਬਲੀ ਚ ਪਾਸ ਕਰਤਾ ਕਿ ਕੋਈ ਵੀ ਬਾਹਰਲਾ ਵਿਅਕਤੀ ਉੱਥੇ ਨਾਲ ਜ਼ਮੀਨ ਲੈ ਸਕਦਾ ਨਾ ਮੋਟਰ ਬਣ ਸਕਦਾ ਨਾ ਸਰਕਾਰੀ ਨੌਕਰੀ ਲੈ ਸਕਦਾ ਲੋ 1746 ਇਸ ਕਨਸਟੇਬਲ ਦੀਆਂ ਨੌਕਰੀਆਂ ਨਿਕਲੀਆਂ ਨੇ ਪੰਜਾਬ ਦੇ ਵਿੱਚ ਮੈਂ ਤੁਹਾਨੂੰ ਦਾਅਵੇ ਨਾ ਕਹਿ ਸਕਦਾ ਕਿ ਬਹੁਤ ਸਾਰੇ ਬਾਲਿਆਂ ਨੇ ਇਹ ਨੌਕਰੀਆਂ ਲੈ ਲੈਣੀਆਂ ਹਰਿਆਣਾ ਰਾਜਸਥਾਨ ਤੇ ਦਿੱਲੀ ਦੇ ਲੋਕਾਂ ਨੇ ਕਿਉਂਕਿ ਪੰਜਾਬੀ ਡੋਮਿਸਾਈਲ ਦੀ ਤਾਂ ਇੱਕ ਕੋਸ਼ਰਤ ਹੀ ਨਹੀਂ ਲਾਇਆ ਸੀ ਆਪਾਂ ਕਾਨੂੰਨੀ ਨਹੀਂ ਬਣਾ ਸਕੇ ਇਸ ਲਈ ਇਹ ਮੁੱਤੇ ਪੰਜਾਬ ਵਿਧਾਨ ਸਭਾ ਚ ਡਿਸਕਸ ਹੋਣੇ ਚਾਹੀਦੇ ਸੀ ਪਰ ਨਹੀਂ ਆ ਜਿਹੜਾ ਸੈਸ਼ਨ ਫਰਜ਼ੀ ਕੀਤਾ ਸਿਰਫ ਕਨਸਟੀਟਿਊਸ਼ਨ ਦੀ ਆਬਲੀਗੇਸ਼ਨ ਸੀ ਕਿ ਸੰਵਿਧਾਨ ਦੇ ਕਿ 6 ਮਹੀਨਿਆਂ ਚ ਇੱਕ ਵਾਰ ਵਿਧਾਨ ਸਭਾ ਦਾ ਸੈਸ਼ਨ ਮਿਲਣਾ ਚਾਹੀਦਾ ਉਹਨਾਂ ਨੇ ਕਰਕੇ ਪੂਰਾ ਫਰੇ ਕੀਤਾ ਵਰਨਾ ਪਹਿਲੀ ਵਾਰ ਹੋਇਆ ਪੰਜਾਬ ਦੇ ਇਤਿਹਾਸ ਵਿੱਚ ਕਿ ਸਰਦਰੁੱਤ ਦਾ ਸੈਸ਼ਨ 2024 ਚ ਨਹੀਂ ਕੀਤਾ ਤੇ ਬਜਟ اجلاس ਤੋਂ ਪਹਿਲਾਂ ਡੇਢ ਦਿਨ ਦਾ ਸੈਸ਼ਨ ਰੱਖ ਦਿੱਤਾ ਗਿਆ ਅਗਰ ਸਰਕਾਰ ਤਿਆਰ ਹੁੰਦੀ ਇਹਨਾਂ ਦੇ ਕੋਲ ਬਜਟ ਤਿਆਰ ਹੁੰਦਾ ਤੇ ਬਜਟ ਪੇਸ਼ ਕਰ ਸਕਦੇ ਸੀਗੇ ਸਾਰੇ ਦੇਸ਼ ਦਾ ਬਜਟ ਪੇਸ਼ ਹੋ ਚੁੱਕਾ ਵਾ ਇਹਨਾਂ ਦੀ ਕਿਹੜੀ ਕਿਹੜੀ ਗੱਲ ਦਾ ਮੈਂ ਤੁਹਾਨੂੰ ਅ ਸੱਚ ਬਿਆਨ ਕਰਾਂ ਤੁਸੀਂ ਸਾਰੇ ਬਹੁਤ ਅੱਛੇ ਹੋ ਬੜੇ ਸਮਝਦਾਰ ਹੋ ਮੈਂ ਝਾੜੂ ਦੇ ਵਰਕਰਸ ਨੂੰ ਕਹਿੰਦਾ ਤੁਹਾਡੀ ਵਾਰੀ ਕਦੀ ਨਹੀਂ ਆਉਣੇ ਰਾਜ ਸਭਾ ਦੇ ਪਹਿਲਾਂ ਵੀ ਮੈਂਬਰ ਰਾਗਵ ਚੱਡਾ ਆਰਗੇ ਤੇ ਸੰਦੀਪ ਪਟਕਰ ਕੇ ਬਣਾ ਚੁੱਕੇ ਨੇ ਹੁਣ ਅਮੀਰ ਆਤਮੀ लवली ਯੂਨੀਵਰਸਿਟੀ ਸੰਦੀਪ ਸ਼ਰਮਨ ਕੇ ਬਣਾਤੇ ਨੇ ਤੁਸੀਂ ਕਿਹੜੇ ਕਿਸ ਵਕਤ ਦਾ ਇੰਤਜ਼ਾਰ ਕਰ ਰਹੇ ਹੋ ਤੁਹਾਡੀ ਵਾਰੀ ਨਹੀਂ ਕਦੀ ਆਉਣੇ ਔਰ ਸਾਰੇ ਕਰਾਪਟ ਬੰਦਿਆਂ ਨੂੰ ਚੱਕ ਚੱਕ ਕੇ ਮੂਰੇ ਪਾਰਟੀ ਲੈ ਕੇ ਆ ਰਹੀ ਹੈ ਸਿਰਫ ਪੈਸੇ ਇਕੱਠਰ ਕਰਨ ਦਾ ਸਿਸਟਮ ਇਹ ਬਣਾ ਕੇ ਪੰਜਾਬ ਨੂੰ ਲੁੱਟਿਆ ਤੇ ਖੁੱਟਿਆ ਜਾ ਰਿਹਾ ਔਰ ਪ੍ਰਗਟ ਨੇ ਠੀਕ ਕਿਹਾ ਪ੍ਰਗਟ ਸਿੰਘ ਨੇ ਪੰਜਾਬ ਇਸ ਪਕਾਮ ਪੁਲਿਸ ਸਟੇਟ ਇਹ ਡਰਾਉਂਦੇ ਨੇ ਸਾਰਿਆਂ ਨੂੰ ਜਿਹੜਾ ਬੰਦਾ ਟਵਿੱਟਰ ਤੇ ਬੋਲਦਾ ਜੀ ਕੋਈ ਸੋਸ਼ਲ ਮੀਡੀਆ ਪੋਸਟ ਪਾਉਂਦਾ ਉਹਨਾਂ ਦੇ ਪਰਚੇ ਦਰਜ ਕਰਦੇ ਨੇ ਬਹੁਤ ਸਾਰੇ ਐਕਟਿਵਿਸਟਾਂ ਨੂੰ ਉਹਨਾਂ ਨੇ ਜੇਲਾਂ ਵਿੱਚ ਛੁਟਿਆ ਔਰ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਜੀ ਮੈਂ ਕਰਾਪਟ ਬੰਦਿਆਂ ਤੋਂ ਰਾਤ ਛਡਾ ਕੇ ਮੈਂ ਖਜ਼ਾਨਾ ਭਰੂ ਪੰਜਾਬ ਦਾ ਇੱਕ ਪੰਜੀ ਵੀ ਭਰ ਸਕੇ ਕਿਸੇ ਕਰਾਪਟ ਬੰਦੇ ਦੇ ਖਿਲਾਫ ਪਰਚਾ ਦਰਜ ਕਰਕੇ ਕਹਿੰਦਾ ਸੀ ਜੀ ਸੁੱਖ ਵਿਲਾਸ ਦਾ ਢਾਈ ਦੇਣਾ ਵਾ ਬੁਲਡੋਜ਼ਰ ਰੈਡੀ ਹੈ ਮੇਰਾ ਕਿੱਥੇ ਤੇਰਾ ਬੁਲਡੋਜ਼ਰ ਅਖੇ ਜੀ ਬੱਸਾਂ ਬਾਹਰੋਂ ਬਣਦੀਆਂ ਨੇ ਬੋਡੀਆਂ ਜੇ ਪਿਛਲੀ ਗਵਰਨਮੈਂਟ ਨੇ ਰਾਜਸਥਾਨ ਤੋਂ ਬਣਾਈਆਂ ਤੇ ਅੱਜ ਦੀ ਸਰਕਾਰ ਵੀ ਰਾਜਸਥਾਨ ਤੋਂ ਬੋਡੀਆਂ ਬਣ ਰਹੀਆਂ ਚੈੱਕ ਕਰਾ ਲਓ ਜਾ ਕੇ ਅਗਰ ਭਾਰਤ ਪੂਸ਼ਨਾ ਆਸ਼ੂ ਦੇ ਖਿਲਾਫ ਟੈਂਡਰ ਘੁਟਾਲੇ ਦੇ ਨੇ ਪਰਚਾ ਦਰਜ ਕੀਤਾ ਹਾਲਾਂਕਿ ਉਹਨਾਂ ਕੋਸ਼ਿਸ਼ ਹੋ ਗਈਆਂ ਅੱਜ ਵੀ ਉਹੀ ਟੈਂਕ ਪਾਲਿਸੀ ਪੰਜਾਬ ਦੇ ਵਿੱਚ ਪਿਛਲੇ 2 ਸਾਲ ਤੋਂ ਲਾਗੂ ਹੈ ਸੋ ਮੈਂ ਇਹੀ ਕਹਿਣਾ ਚਾਹੁੰਦਾ ਕਿ ਮੈਨੂੰ ਬੜਾ ਦੁੱਖ ਹੁੰਦਾ ਜਦੋਂ ਮੈਂ ਆਪਣੀ ਸਟੇਟ ਦਾ ਮਗਰ ਇਤਿਹਾਸ ਝਾਤ ਮਾਰਦਾ ਬਹਾਦਰ ਲੋਕਾਂ ਦੀਆਂ ਕੁਰਬਾਨੀਆਂ ਦੇਖਦਾ ਤੇ ਆ ਅੱਜ ਵਾਲੇ ਰਾਜ ਕਰਨ ਵਾਲੇ ਜਿਹੜੇ ਸਾਡੇ ਤੇ ਕਬਜ਼ਾ ਕਰਨਾ ਚਾਹੁੰਦੇ ਨੇ ਇਹ ਪੰਜਾਬ 'ਤੇ ਕਬਜ਼ਾ ਕਰ ਰਹੇ ਨੇ ਔਰ ਪੰਜਾਬ ਨੂੰ ਪੂਲੀ ਸਟੇਟ ਬਣਾ ਕੇ ਆਪੋਜੀਸ਼ਨ ਦੇ ਐਕਟਿਵਿਸਟਾਂ ਦੇ ਮੂੰਹ ਬੰਦ ਕਰਾਉਣਾ ਚਾਹੁੰਦੇ ਨੇ ਔਰ ਉਹਨਾਂ ਦੇ ਝੂਠੇ ਪਰਚੇ ਦਰਜ ਕਰਕੇ ਪੰਜਾਬ ਚ ਆਵਾਜ਼ ਬੰਦ ਕਰਨਾ ਚਾਹੁੰਦੇ ਨੇ ਆਰਟੀਆਈ ਦਾ ਭੇੜਾ ਘਰ ਕਰਦਾ ਕਿਸੇ ਆਰਟੀਆਈ ਐਕਟਿਵਿਸਟ ਨੂੰ ਫਾਰਮੁਲਾ ਬਠਿੰਡੇ ਤੋਂ ਕੰਮ ਕਰਦਾ ਹੈ ਸਾਡਾ ਰਾਜਨਦੀਪ ਸਿੰਘ ਕੰਮ ਕਰਦਾ ਆ ਮਾਨਿਕ ਬੋਇਲ ਮਾਨਸਾ ਤੋਂ ਕੰਮ ਕਰਦਾ ਪੁੱਛ ਲੋ ਜਾ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਔਰ ਹੋਰ ਸੈਂਕੜੇ ਐਕਟਿਵਿਸਟ ਕਿਸੇ ਨੂੰ ਕੋਈ ਜਾਣਕਾਰੀ ਦੇਣ ਨੂੰ ਯਾਰ ਨਹੀਂ ਔਰ ਕਮਿਸ਼ਨ ਲੱਧਿਆ ਪਿਆਵਾ 18000 ਮੁਕਦਮੇ ਆਰਟੀਆਈ ਦੇ ਪੈਂਡਿੰਗ ਨੇ ਆਰਟੀਆਈ ਕਮਿਸ਼ਨ ਦੇ ਕੋਲ ਜਿਹੜੇ ਕਿ ਜਿਹੜੀ ਇਨਫੋਰਮੇਸ਼ਨ ਦੇਣ ਤੋਂ ਇਨਕਾਰੀ ਨੇ ਉਕੀ ਹਾਈ ਕੋਰਟ ਜਾ ਕੇ ਤੱਕ ਤੱਕ ਪਹੁੰਚ ਕੇ ਆਤੀਏ ਦੀ ਇਨਫੋਰਮੇਸ਼ਨ ਲੱਗੇ ਜਿਹੜੇ ਕਹਿੰਦੇ ਸਨ ਅਸੀਤਾ ਜੀ ਇਨਕਲਾਬ ਲੈ ਕੇ ਆਵਾਂਗੇ ਪੰਜਾਬ ਸੋ ਮੈਨੂੰ ਦੁੱਖ ਵੀ ਆਉਂਦਾ ਤੇ ਮੈਨੂੰ ਮੇਰੇ ਅੱਖਾਂ ਸ਼ਰਮਨਾ ਵੀ ਝੁਕਣੀਆਂ ਜੇ ਕੇਚਰੀਵਾਲ ਸਾਡੇ ਰਾਜ ਸਭਾ ਦਾ ਮੈਂਬਰ ਬਣੇਗਾ ਕੋਸ਼ਿਸ਼ ਕਰੋ ਵਿਰੋਧ ਕਰੀਏ ਆਪਾਂ ਜਨਤਕ ਤੌਰ ਤੇ ਸੋਸ਼ਲ ਮੀਡੀਆ ਤੇ ਆਵਾਜ਼ ਪਹੁੰਚਾਈਏ ਤਾਂ ਕਿ ਸਾਡੇ ਪੰਜਾਬ ਦੇ ਉੱਤੇ ਕਿਸੇ ਤਰ੍ਹਾਂ ਨਾਲ ਡਾਕਾ ਤੇ